ਹਰਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ AV18 NEWS ਤੋਂ। AV18 ਦੀ ਟੀਮ ਹੈ ਸਾਡੇ ਏਐਸ KHANNA-ਏ-ਐੱਸ-ਕਾਲਜ ਪਹੁੰਚੀ ਹੈ ਸਮਰਾਲਾ ਰੋਡ ਤੇ, ਜਿੱਥੇ ਕਿ ਸਾਡਾ ਜਿਹੜਾ ਕਾਲਜ ਹੈ ਹੈਰੀਟੇਜ ਹੈ, ਸਾਡੇ ਸ਼ਹਿਰ ਦੀ ਇੱਕ ਧਰੋਹਰ ਹੈ। ਤੇ ਮੇਨ ਗੱਲ ਹੈ ਕਿ ਸਟੱਡੀਜ਼ ਦੇ ਨਾਲ ਨਾਲ ਅਦਰ ਕਿਊਰੀਕੁਲਮ ਐਕਟੀਵਿਟੀਜ਼, ਚਾਹੇ ਉਹ ਸਪੋਰਟਸ ਨਾਲ ਜੁੜੀਆਂ ਹੋਣ, ਚਾਹੇ ਉਹ ਸੱਭਿਆਚਾਰ ਨਾਲ ਜੁੜੀਆਂ ਹੋਣ ਜਾਂ ਹੋਰ ਅਲੱਗ-ਅਲੱਗ ਖੇਤਰਾਂ ਨਾਲ ਜੁੜੀਆਂ ਹੋਣ, ਉਹਨਾਂ ਦੇ ਵਿੱਚ ਹਮੇਸ਼ਾ ਆਪਣਾ ਜਿਹੜਾ ਪਾਰਟੀਸਪੇਸ਼ਨ ਹੈ ਨੰਬਰ 1 ਹੋ ਕੇ ਕਰਦਾ ਵੈ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਜੀ, ਭਾਦੋ ਦਾ ਮਹੀਨਾ ਚਾਹੇ ਚੜ੍ਹ ਗਿਆ, ਤੀਆਂ ਦਾ ਤਿਉਹਾਰ ਆਪਣੇ ਪੰਜਾਬ ਦੇ ਸੱਭਿਆਚਾਰ ਨੂੰ ਪ੍ਰਮੋਟ ਕਰਦਾ, ਆਪਣੇ ਪੰਜਾਬ ਦੇ ਸੱਭਿਆਚਾਰ ਨੂੰ ਰਿਪਰੈਜ਼ੈਂਟ ਕਰਦਾ ਵੈ ਤੇ ਸਾਡੀਆਂ ਭੈਣਾਂ, ਬੱਚੀਆਂ, ਮਾਤਾਵਾਂ, ਭਾਬੀਆਂ ਸਾਰੀਆਂ ਕਿਤੇ ਨਾ ਕਿਤੋਂ ਦਿਲੋਂ ਇਸ ਚੀਜ਼ ਨਾਲ ਜੁੜੀਆਂ ਹੋਈਆਂ ਨੇ, ਕਿਉਂਕਿ ਇਹੀ ਸਾਡਾ ਬੇਸਿਕ ਪੰਜਾਬ ਹੈ, ਇਹੀ ਸਾਡੇ ਬੇਸਿਕ ਪੰਜਾਬ ਦੇ ਜਿਹੜੇ ਸੱਭਿਆਚਾਰ ਦੇ ਖੁਸ਼ਬੂਦਾਰ ਅੰਗ ਨੇ। ਉਸੇ ਲੜੀ ਤਹਿਤ ਸਾਡੇ ਅੱਜ ਏਐਸ ਕਾਲਜ ਸਮਰਾਲਾ ਰੋਡ ਖੰਨਾ ਵਿਖੇ ਇੱਕ ਪ੍ਰੋਗਰਾਮ ਤ੍ਰਿੰਝਨ ਉਲੀਕਿਆ ਗਿਆ ਵੈ ਜੀ, ਜਿਹਦਾ ਕਿ ਬੇਸ ਇਹ ਹੈ ਕਿ ਆਪਾਂ ਲੋਕ ਆਪਣੇ ਸੱਭਿਆਚਾਰ, ਜਿਹੜੀ ਆਪਣੀ ਅੱਜ ਦੀ ਪੀੜ੍ਹੀ ਕਿਤੇ ਨਾ ਕਿਤੇ ਆਪਣੇ ਸੱਭਿਆਚਾਰ ਤੋਂ ਬੇਮੁਖ ਹੋ ਚੁੱਕੀ ਹੈ, ਕਿਤੇ ਨਾ ਕਿਤੇ ਮੋਬਾਈਲਾਂ ਦੇ ਵਿੱਚ ਜਾਂ ਬੜੇ ਮਾਡਰਨਾਈਜੇਸ਼ਨ ਜਾਂ ਬੜੇ ਵੈਸਟਰਨਾਈਜੇਸ਼ਨ ਹੋ ਚੁੱਕੇ ਨੇ, ਉਹਨਾਂ ਨੂੰ ਆਪਣੀਆਂ ਰੂਟ ਕਨਾਲਸ ਨਾਲ ਜੋੜਨਾ, ਆਪਣੇ ਸੱਭਿਆਚਾਰ ਨਾਲ ਜੋੜਨਾ, ਆਪਣੀ ਖੂਬਸੂਰਤ ਪੰਜਾਬੀਅਤ ਦੇ ਨਾਲ ਜੋੜਨਾ, ਉਹ ਪ੍ਰੋਗਰਾਮ ਤ੍ਰਿੰਝਨ ਅੱਜ ਇੱਥੇ ਉਲੀਕਿਆ ਗਿਆ ਵੈ। ਸਾਡੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਇੱਥੇ ਮੈਨੇਜਮੈਂਟ ਟਰਸਟ ਦੇ ਪ੍ਰਧਾਨ ਧਮੀਜਾ ਸਾਹਿਬ ਨੇ, ਆਓ ਇਹਨਾਂ ਤੋਂ ਜਾਣਦੇ ਹਾਂ। ਪਹਿਲਾਂ ਤਾਂ ਸਰ welcome ਸਾਡੇ ਚੈਨਲ ਤੇ।
Thank you ਜੀ, ਤੁਸੀਂ ਆਏ ਇੱਥੇ ਅੱਜ ਸਾਡੇ ਤ੍ਰਿੰਝਨ 25 ਜੋ ਤੀਜ ਦਾ ਤਿਉਹਾਰ ਹੈ, ਉਹਦੀ ਜਿਹੜੀ ਹੈ ਅੱਜ ਤੁਸੀਂ ਲਾਈਵ ਸਾਰਾ ਕੁਝ ਦੇਖਿਆ ਔਰ ਪ੍ਰੋਗਰਾਮ ਵੀ ਦੇਖ ਰਹੇ ਹੋ ਕਿਵੇਂ ਬੱਚਿਆਂ ਦੇ ਮਨਾਂ 'ਚ ਖੁਸ਼ੀ ਹੈ, ਕਿਉਂਕਿ ਇਹ ਜਿਹੜਾ ਪ੍ਰੋਗਰਾਮ ਹੈ ਅੱਗੇ ਤੀਜ ਦਾ ਜਿਹੜਾ ਤਿਉਹਾਰ ਹੈ ਆਪਾਂ ਹਰ ਜਗ੍ਹਾ ਮਨਾਇਆ ਜਾਂਦਾ, ਆਪਣੇ ਪੰਜਾਬ ਵਿੱਚ ਤਾਂ ਖਾਸ ਤੌਰ ਪਿੰਡਾਂ ਦੇ ਵਿੱਚ। ਜਦ ਪਹਿਲਾਂ ਮੈਂ ਇੱਥੇ ਸੈਕਟਰੀ ਸੀ, ਮੈਂ ਇਹਨੂੰ ਚਾਲੂ ਕਰਾਇਆ ਸੀ 2004 ਤੋਂ, 2010-11 ਤੱਕ ਮੈਂ ਸੈਕਟਰੀ ਰਿਹਾ। ਤਾਂ ਉਸ ਤੋਂ ਬਾਅਦ ਮੈਨੂੰ ਪਤਾ ਚੱਲਿਆ ਜਦ ਮੈਂ ਐਜ਼ ਪ੍ਰੈਜ਼ੀਡੈਂਟ ਤਾਂ ਕੀ ਮੈਂਬਰ ਹੀ ਹਾਂ, ਅਸੀਂ ਤਾਂ ਸਭ ਨੂੰ ਭਰਾਵਾਂ ਵਾਂਗ ਲੈ ਕੇ ਸਾਰੀ ਟੀਮ ਨੂੰ ਨਾਲ ਚੱਲਣਾ, ਚਾਹੇ 20 ਦੇ 20 ਅਸੀਂ ਇਕੱਠੇ ਹਾਂ, ਅਸੀਂ ਐਂ ਸਮਝ ਕੇ ਚੱਲਦੇ ਹਾਂ। ਦੂਸਰੀ ਗੱਲ, 8 ਸਾਲ ਤੋਂ ਇਹ ਜਿਹੜਾ ਤੀਜ ਦਾ ਤਿਉਹਾਰ 8-9 ਸਾਲ ਤੋਂ ਇੱਥੇ ਨਹੀਂ ਸੀ ਮਨਾਇਆ ਗਿਆ। ਤਾਂ ਮੈਂ ਪ੍ਰਿੰਸੀਪਲ ਸਾਹਿਬ ਨੂੰ ਪੁੱਛਿਆ ਵੀ ਕਿਆ ਤੀਜ ਦਾ ਤਿਉਹਾਰ ਮਨਾਇਆ ਜਾਂਦਾ ਹੈ? ਤਾਂ ਇਹਨਾਂ ਨੇ ਕਿਹਾ ਨਹੀਂ। ਮੈਂ ਕਿਹਾ ਐਤਕੀ ਮਨਾਉਣਾ।
ਕਿਉਂ ਆਪਣੇ ਸੱਭਿਆਚਾਰ, ਆਪਣੀਆਂ ਜਿੰਨੀਆਂ ਬੱਚੀਆਂ, ਧੀਆਂ, ਭੈਣਾਂ, ਉਹ ਵੀ ਆ ਕੇ ਜਦ ਆਪਾਂ ਦੇਖਦੇ ਹਾਂ ਸਾਉਣ ਦੇ ਮਹੀਨੇ ਦੇ ਵਿੱਚ ਆਪਣੇ ਜੋ ਪੁਰਾਣੇ ਰੀਤੀ ਰਿਵਾਜ ਹੈ ਵੀ ਸਹੁਰਿਆਂ ਤੋਂ ਪੇਕਿਆਂ ਨੂੰ ਧੀਆਂ ਆਉਂਦੀਆਂ ਅਤੇ ਆ ਕੇ ਆਪਣੇ ਸਹੇਲੀਆਂ ਜੋ ਪੁਰਾਣੀਆਂ ਉਹਨਾਂ ਦੀਆਂ ਹੁੰਦੀਆਂ ਸਾਥਣਾਂ, ਉਹਨਾਂ ਨਾਲ ਆ ਕੇ ਪੀਂਘਾਂ ਝੂਲਦੀਆਂ, ਹੋਰ ਹੋਰ ਜਿਹੜਾ ਹੈ ਗੀਤ ਗਾਉਂਦੀਆਂ ਔਰ ਖੁਸ਼ੀਆਂ ਮਨਾਉਂਦੀਆਂ। ਔਰ ਉਹੀ ਗੱਲ ਮੈਂ ਜਿਹਨਾਂ ਨੂੰ ਇੱਥੇ ਕਹੀ ਸੀ ਵੀ ਤੁਸੀਂ ਜ਼ਰੂਰ ਇੱਥੇ ਪ੍ਰੋਗਰਾਮ ਉਲੀਕਣਾ, ਅਤੇ ਇਸ ਤਰ੍ਹਾਂ ਹੀ ਇਸ ਮਾਡਰਨ ਸਕੂਲ ਵਿੱਚ ਵੀ ਇਹ ਪ੍ਰੋਗਰਾਮ ਉਲੀਕਿਆ ਗਿਆ, ਬਾਕੀ ਸਕੂਲਾਂ 'ਚ ਵੀ ਉਲੀਕਿਆ ਗਿਆ ਔਰ AS college for women 'ਚ ਵੀ ਸ਼ਾਇਦ ਮੇਰੇ ਖਿਆਲ ਇੱਕ ਅੱਧੇ ਦਿਨ 'ਚ ਹੋ ਜਾਣਾ, ਕਿਉਂਕਿ ਆਪਣੀ ਜਿਹੜੀ ਸੱਭਿਆਚਾਰ ਹੈ, ਆਪਣੀ ਜਿਹੜੀ ਸੰਸਕ੍ਰਿਤੀ ਹੈ, ਇਹਨੂੰ ਭੁੱਲਣਾ ਨਹੀਂ ਚਾਹੀਦਾ। ਯੁੱਗ ਜੋ ਤੁਸੀਂ ਪਹਿਲਾਂ ਕਹਿ ਕੇ ਹਟੇ ਹੋ, ਮੋਬਾਈਲ ਦਾ ਯੁੱਗ ਆ ਗਿਆ, ਰੀਲਾਂ ਦਾ ਯੁੱਗ ਆ ਗਿਆ, ਉਹ ਬਣਾਈ ਜਾਂਦੇ ਆ। ਉਹਦੇ ਤੋਂ ਹਟ ਕੇ ਮੈਂ ਸਮਝਦਾ ਵੀ ਆਪਾਂ ਸੱਭਿਆਚਾਰ, ਆਪਣੀ ਸੰਸਕ੍ਰਿਤੀ ਨੂੰ ਭੁੱਲਣਾ ਨਹੀਂ ਚਾਹੀਦਾ। ਆਪਣੇ ਭਾਰਤ ਦੀ ਜਿਹੜੀ ਸੰਸਕ੍ਰਿਤੀ, ਆਪਣੀ ਪੰਜਾਬ ਦੀ ਸੰਸਕ੍ਰਿਤੀ ਹੈ, ਉਹਨੂੰ ਆਪਾਂ ਜਾਗਰੂਕ ਰੱਖਣ ਵਾਸਤੇ ਅੱਜ ਪ੍ਰੋਗਰਾਮ ਮੈਂ ਦੇਖਿਆ, ਬਹੁਤ ਅੱਛਾ ਬੱਚਿਆਂ ਨੇ ਪ੍ਰੋਗਰਾਮ ਕੀਤਾ ਔਰ ਇਸ ਗੱਲ ਦੀ ਮੈਂ ਬੱਚਿਆਂ ਨੂੰ ਵਧਾਈ ਦਿੰਦਾ ਔਰ ਨਾਲ ਦੀ ਨਾਲ ਪ੍ਰਿੰਸੀਪਲ ਸਾਹਿਬ ਨੂੰ ਜਿਨ੍ਹਾਂ ਨੇ ਸਾਰਾ ਪ੍ਰੋਗਰਾਮ ਕਰਵਾਇਆ, ਪਲੱਸ ਜਿਹੜੇ ਟੀਚਰਾਂ ਨੇ ਤਿਆਰੀ ਕਰਵਾਈ, ਉਹਨਾਂ ਨੂੰ ਵੀ ਇਸ ਗੱਲ ਦੀ ਬਹੁਤ ਬਹੁਤ ਵਧਾਈ ਹੈ। ਸਾਰੇ ਮੈਂਬਰ ਸਾਹਿਬਾਨ ਦੇ ਲਗਭਗ ਧਰਮ ਪਤਨੀ ਔਰ ਪਰਿਵਾਰ ਦੇ ਮੈਂਬਰ ਇੱਥੇ ਆਏ ਆ। ਮੈਂ ਉਹਨਾਂ ਦਾ ਵੀ ਇੱਥੇ ਆਉਣ 'ਤੇ ਆਪਣੀ ਪੂਰੀ ਟੀਮ ਵੱਲੋਂ welcome ਵੀ ਕਰਦਾ ਔਰ ਸਾਰੇ ਬੱਚਿਆਂ ਨੂੰ ਮੈਂ ਕਹਿੰਦਾ ਕਿ ਇੰਜੋਏ ਕਰੋ। ਬੱਚੇ ਆਏ ਹੈ ਅੱਜ ਖੁਸ਼ੀ ਮਨਾਉਣ, ਤੀਜ ਦਾ ਤਿਉਹਾਰ ਹੈ, ਬੜੇ ਸਾਲਾਂ ਬਾਅਦ ਹੋ ਰਿਹਾ, ਤਾਂ ਹੋਰ ਵੀ ਮਨ 'ਚ ਖੁਸ਼ੀ ਹੈ, ਸਭ ਟੀਚਰ ਦੇ ਮਨ 'ਚ ਵੀ, ਕਿਉਂਕਿ ਸਾਡਾ ਕਾਲਜ 800 ਤੋਂ ਪਲੱਸ ਬੱਚੀਆਂ ਇੱਥੇ ਐਡਮਿਸ਼ਨ ਹੋ ਚੁੱਕੀ, ਲਗਭਗ 850 ਦੇ ਕਰੀਬ ਬੱਚਿਆਂ ਦੀ ਐਡਮਿਸ਼ਨ ਹੋ ਚੁੱਕੀ ਲੜਕੀਆਂ ਦੀ, ਔਰ ਲੜਕਿਆਂ ਦੀ ਸ਼ਾਇਦ ਇਸ ਤੋਂ ਘੱਟ ਹੋਈ ਆ 20-50, 1650 ਦੇ ਕਰੀਬ ਇੱਥੇ ਐਡਮਿਸ਼ਨ ਹੋ ਚੁੱਕੀ। ਔਰ ਮੈਂ ਇਸ ਤੋਂ ਇਲਾਵਾ ਵੀ ਜਿਸ ਤਰ੍ਹਾਂ ਅੱਜ ਦਾ ਜ਼ਮਾਨਾ ਹੈ ਕਿ ਹਰਿਆਵਲ, ਮੈਂ ਪ੍ਰਿੰਸੀਪਲ ਸਾਹਿਬ ਸਾਰੇ ਸੱਤੇ ਪ੍ਰਿੰਸੀਪਲਾਂ ਨੂੰ ਮੈਂ ਇੱਕ ਡਿਊਟੀ ਲਾਈ ਸੀ ਵੀ ਦੇਖੋ, ਆਪਣਾ ਪੰਜਾਬ ਜਿਵੇਂ ਹਰਿਆ ਭਰਿਆ ਸੀਗਾ, ਬ੍ਰਿਕਸ਼ ਕੱਟੇ ਜਾ ਰਹੇ ਆ, ਸੜਕਾਂ ਬਣ ਰਹੀਆਂ, ਹੋਰ ਬਹੁਤ ਇੰਡਸਟਰੀ ਲੱਗ ਰਹੀ ਹੈ, ਤਾਂ ਆਪਾਂ ਨੂੰ ਹਰਿਆਵਲ ਵੱਲ ਵੀ ਧਿਆਨ ਦੇਣਾ ਚਾਹੀਦਾ। ਔਰ ਹਰਿਆਵਲ ਦਾ ਜਿਹੜਾ ਕੰਮ ਹੈ, ਮੈਂ ਇੱਕ ਟੀਮ ਹੈ ਇੱਥੇ ਸਾਡੇ, ਉਹਨਾਂ ਨਾਲ ਵੀ ਗੱਲ ਕੀਤੀ ਹੈ, ਤਾਂ ਅਸੀਂ ਉਹ ਵੀ ਨੈਕਸਟ ਵੀਕ ਜਿਹੜਾ ਹੈ ਸੱਤੇ ਇੰਸਟੀਟਿਊਸ਼ਨਾਂ 'ਚ ਅਸੀਂ ਹਰਿਆਵਲ ਦੇ ਪੌਦੇ ਲਾ ਕੇ ਆਪਣੇ ਫੁੱਲਾਂ ਦੇ, ਫਰੂਟ ਦੇ ਔਰ ਛਾਂਦਾਰ ਪੌਦੇ ਲਾ ਕੇ ਅਸੀਂ ਚਾਹੁੰਦੇ ਹਾਂ ਵੀ ਅਸੀਂ ਵੀ ਉਹਦੇ ਵਿੱਚ ਇੱਕ ਆਪਣਾ ਰੋਲ ਪਲੇ ਕਰੀਏ ਹਰੇਕ ਕਾਲਜ, ਸਕੂਲ। ਜਿਸ ਤਰ੍ਹਾਂ ਆਪਣਾ ਮੋਦੀ ਜੀ ਨੇ ਇੱਕ ਸਲੋਗਨ ਦਿੱਤਾ ਹੈ, ਆਪਣੇ ਪ੍ਰਧਾਨ ਮੰਤਰੀ ਜੀ ਨੇ, ਕਿ "एक पौधा माँ के नाम"। ਚਾਹੇ ਆਪਾਂ ਆਪਣੀ ਮਾਂ ਜਿਹਨੇ ਸਾਨੂੰ ਜਨਮ ਦਿੱਤਾ, ਉਹਦਾ ਨਾਮ ਸਮਝ ਲਈਏ, ਚਾਹੇ ਆਪਾਂ ਜਿਹੜੀ ਭਾਰਤ ਮਾਤਾ ਹੈ, ਉਹਦਾ ਨਾਮ ਸਮਝ ਕੇ ਚੱਲ ਪਈਏ, ਤਾਂ ਇੱਕ ਪੌਦਾ ਤਾਂ ਲਾਉਣਾ ਬਣਦਾ ਹੀ ਹੈ। ਮੈਂ ਪਿੱਛੇ ਗਿਆ ਸੀ ਯੂਪੀ, ਆਪਣਾ ਅਯੋਧਿਆ ਧਾਮ ਔਰ ਕਾਸ਼ੀ ਵਿਸ਼ਵਨਾਥ। ਉੱਥੇ ਮੈਂ ਦੇਖਿਆ ਬੜੇ ਵੱਡੇ ਬੋਰਡ ਲੱਗੇ ਹੋਏ ਸੀ, ਯੋਗੀ ਜੀ ਨੇ 37 ਕਰੋੜ ਜਿਹੜੇ ਹੈ ਪੌਦੇ ਲਾਉਣ ਦਾ ਪ੍ਰਣ ਲਿੱਤਾ, 37 ਕਰੋੜ ਪੌਦੇ ਲਾਉਣੇ ਹੈ। ਔਰ ਇਸ ਤਰ੍ਹਾਂ ਹੀ ਆਪਾਂ ਵੀ ਇੱਥੇ ਜਿੰਨਾ ਯੋਗ ਪਾ ਸਕੀਏ ਅਸੀਂ ਪਾਵਾਂਗੇ। ਔਰ ਮੈਂ ਬਾਕੀ ਸ਼ਹਿਰ ਨਿਵਾਸੀਆਂ ਨੂੰ ਵੀ ਅਪੀਲ ਕਰਦਾ ਕਿ ਆਪਣੇ ਪੰਜਾਬ ਨੂੰ ਹਰਿਆ ਭਰਿਆ ਫੇਰ ਤੋਂ ਕਰੀਏ ਔਰ ਜਿਹੜਾ ਪੌਦਾ ਲਾਈਏ ਉਹਦਾ ਧਿਆਨ ਉਸ ਬੱਚੇ ਦਾ, ਉਹ ਵੀ ਆਪਣੇ ਬੱਚਿਆਂ ਬਰਾਬਰ ਹੈ। ਜੇ ਪੌਦਾ ਮਰ ਗਿਆ ਤਾਂ ਐਂ ਸਮਝੋ ਉਹ ਇੱਕ ਇਨਸਾਨ ਮਰ ਗਿਆ। ਉਹ ਪੌਦਾ ਅਲਾਈਵ ਰਵੇ। ਔਰ ਅੱਜ ਦੇ ਇਸ ਮੌਕੇ ਤੇ ਤੁਸੀਂ ਇੱਥੇ ਆਏ ਹੋ, ਤੁਹਾਡਾ ਵੀ ਸ਼ੁਕਰੀਆ। ਤੁਸੀਂ ਇੱਥੇ ਸਾਡੀ ਜਿਹੜੀ ਕਵਰੇਜ ਹੈ ਉਹ ਸਾਰੇ ਸ਼ਹਿਰ ਵਾਲਿਆਂ ਨੂੰ ਦੱਸਦੇ ਹੋ ਔਰ ਮੈਂ ਸਮਝਦਾ ਕਿ ਤੁਹਾਡੇ ਕਰਕੇ ਹੀ ਸਾਡਾ ਜਿਹੜਾ ਪ੍ਰਚਾਰ ਔਰ ਪ੍ਰਸਾਰ ਹੈ, ਇਹ ਸਭ ਤੱਕ ਪਹੁੰਚਦਾ, ਜੋ ਸੱਚਾਈ ਹੈ ਉਹ ਪਹੁੰਚਦੀ ਹੈ। ਔਰ ਮੈਂ ਤਾਂ ਕਦੀ ਗਰੁੱਪ ਜਾਂ ਕਿਸੇ ਤਰ੍ਹਾਂ ਦੇ ਉਹਦੇ 'ਚ ਵਿਸ਼ਵਾਸ ਨਹੀਂ ਕਰਦਾ। ਮੈਂ ਸਮਝਦਾ ਕਿ ਅਸੀਂ ਸਾਰੇ ਇੱਕ ਹਾਂ। ਔਰ ਅੱਜ ਤੀਜ ਦੇ ਤਿਉਹਾਰ 'ਤੇ ਪੂਰੇ ਪੰਜਾਬ ਦੀਆਂ ਮੇਰੀਆਂ ਭੈਣਾਂ, ਮੇਰੀਆਂ ਬੱਚੀਆਂ, ਮੇਰੀਆਂ ਮਾਤਾਵਾਂ ਔਰ ਜਿਹੜੇ ਪੂਰੇ ਖੰਨੇ ਸ਼ਹਿਰ 'ਚ ਹੈ ਔਰ ਇਸ ਕਾਲਜ 'ਚ ਵੀ ਹੈ, ਸਭ ਨੂੰ ਬਹੁਤ ਬਹੁਤ ਸ਼ੁਭਕਾਮਨਾ, ਮੁਬਾਰਕਾਂ, ਧੰਨਵਾਦ, ਜੈ ਹਿੰਦ।
Thank you sir. ਜੀ ਇੱਥੇ ਦੇ ਪ੍ਰਿੰਸੀਪਲ ਡਾਕਟਰ ਕੇ ਕੇ ਸ਼ਰਮਾ ਨਾਲ, ਜਿਨ੍ਹਾਂ ਨੇ ਇਹ ਪ੍ਰੋਗਰਾਮ ਦਾ ਇਨੀਸ਼ੀਏਟਿਵ ਲਿੱਤਾ, ਸਾਡੇ ਨਾਲ ਨੇ। ਸਰ, ਪਹਿਲਾਂ ਤਾਂ ਵਧਾਈ ਦੇ ਪਾਤਰ ਹੋ ਜੀ ਤੁਸੀਂ। ਪੰਜਾਬੀ ਸੱਭਿਆਚਾਰ ਨੂੰ ਪਿਆਰ ਕਰਨ ਵਾਲੇ ਸਾਰਿਆਂ ਲਈ ਤੀਆਂ ਆਪਣੇ ਆਪ ਦੇ ਵਿੱਚ ਬਹੁਤ ਜ਼ਿਆਦਾ ਮਹੱਤਵ ਰੱਖਦੀਆਂ ਨੇ। ਤਾਂ ਸਰ, ਅੱਜ ਜਦੋਂ ਇੰਨਾ ਵਧੀਆ ਪ੍ਰੋਗਰਾਮ ਉਲੀਕਿਆ ਗਿਆ, ਤੁਸੀਂ ਇਸ ਬਾਰੇ ਕੀ ਕਹੋਗੇ?
ਦੇਖੋ ਜੀ, ਜਿਸ ਤਰ੍ਹਾਂ ਪ੍ਰਧਾਨ ਜੀ ਨੇ ਦੱਸਿਆ ਕਿ ਉਹਨਾਂ ਦੀ ਇੱਛਾ ਸੀ ਕਿ ਤੀਆਂ ਦਾ ਫੰਕਸ਼ਨ ਨੂੰ ਰਿਵਾਈਵ ਕੀਤਾ ਜਾਵੇ, ਕਿਉਂਕਿ ਲੜਕੀਆਂ ਸਾਡੇ ਕਾਲਜ ਆਊਟ ਨੰਬਰਡ ਹੋ ਰਹੀਆਂ ਬੁਆਏਜ਼ ਦੇ ਲਈ, ਤੇ ਜੋ ਪ੍ਰਧਾਨ ਜੀ ਨੇ ਕਿਹਾ ਉਹ ਸਾਡੇ ਲਈ ਆਦੇਸ਼ ਹੈ, ਉਹ ਆਦੇਸ਼ ਦੀ ਪਾਲਣਾ ਕੀਤੀ ਹੈ। ਤੇ ਵੈਸੇ ਵੀ ਸਾਡਾ ਵਿਮਨ ਇੰਪਾਵਰਮੈਂਟ ਨੂੰ ਆਪਾਂ ਇਨ ਸਪਿਰਿਟ ਲਾਗੂ ਕਰਦੇ ਹਾਂ ਕਿ ਜਿਹੜੀਆਂ ਵਿਮਨ ਹੈ ਦਬੀਆਂ ਕੁਚਲੀਆਂ ਨਾ ਰਹਿਣ, ਐਵੇਂ ਕਾਗਜ਼ਾਂ 'ਚ ਨਾ ਆਪਾਂ ਕਹੀ ਜਾਈਏ ਕਿ ਇਹ ਹੋ ਗਿਆ, ਇਹ ਹੋ ਗਿਆ। ਉਹਨਾਂ ਨੂੰ ਔਨ ਪ੍ਰੈਕਟੀਕਲ, ਔਨ ਗਰਾਊਂਡ ਇੱਕ ਪਲੇਟਫਾਰਮ ਦਿੱਤਾ ਗਿਆ ਕਿ ਉਹ ਆਪਣੀਆਂ ਫੀਲਿੰਗ ਨੂੰ ਐਕਸਪ੍ਰੈਸ ਕਰਨ। ਇੱਕ ਤ੍ਰਿੰਝਨ ਜੋ ਇੱਕ ਪੁਰਾਣੀ ਸਾਡੀ ਪੰਜਾਬੀ ਸੱਭਿਆਚਾਰ ਦਾ ਇੱਕ ਪਲੇਟਫਾਰਮ ਮੰਨਿਆ ਜਾਂਦਾ ਸੀ, ਜਿੱਥੇ ਸਾਰੀਆਂ ਮਹਿਲਾਵਾਂ ਇਕੱਠੀਆਂ ਹੋ ਕੇ ਆਪਣਾ ਸੁੱਖ ਦੁੱਖ ਸਾਂਝਾ ਕਰਦੀਆਂ ਸੀ, ਤਾਂ ਉਸੇ ਪੈਟਰਨ ਤੇ ਇਹਨੂੰ ਇੱਕ ਕਲਚਰਲ ਸ਼ੋਅ ਦੇ ਦਿੱਤਾ ਗਿਆ। ਬੇਸਿਕਲੀ ਇਹ ਇੱਕ ਕਲਚਰਲ ਸ਼ੋਅ ਦੇ ਨਾਲ ਨਾਲ ਨਾਰੀ ਸ਼ਕਤੀ ਦਾ ਇੱਕ ਸੈਲੀਬ੍ਰੇਸ਼ਨ ਹੈ, ਕਿਉਂਕਿ ਉਹਨਾਂ ਦੀ ਇੱਕ ਆਨਰ ਹੈ, ਇੱਕ ਗ੍ਰੇਸ ਹੈ, ਇੱਕ ਉਹਨਾਂ ਦੀ ਮੈਂਟਲ ਟਫਨੈਸ ਹੈ ਵਿਮਨ ਦੀ, ਜੋ ਸਦੀਆਂ ਤੋਂ ਉਹਨਾਂ ਨੇ ਆਪਣੀ ਸਟਰੈਂਥ ਨੂੰ ਸੰਭਾਲ ਕੇ ਰੱਖਿਆ ਤੇ ਸਾਡੇ ਨਾਲ ਸੁਸਾਇਟੀ ਨੂੰ ਸ਼ੇਪ ਕਰਨ ਦੇ ਲਈ ਐਜ਼ ਸਿਸਟਰ, ਡਾਟਰ, ਵਾਈਫ ਵਾਈਫਸ ਐਂਡ ਮਦਰ ਤੇ ਅਬਵ ਆਲ ਐਜ਼ ਇੰਡੀਵਿਜੂਅਲ, ਉਹਨਾਂ ਨੇ ਉਹਨਾਂ ਦੀ ਪ੍ਰੈਜ਼ੈਂਸ ਦੇ ਨਾਲ, ਕੰਟਰੀਬਿਊਸ਼ਨ ਦੇ ਨਾਲ ਸਾਡਾ ਜਿਹੜਾ ਸੁਸਾਇਟੀ ਨੂੰ ਵਧੀਆ ਸ਼ੇਪ ਅਪ ਕੀਤਾ ਹੋਇਆ। ਔਰ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਸਾਡੀਆਂ ਲੜਕੀਆਂ ਇੱਥੇ 60% ਹੋ ਚੁੱਕੀਆਂ, ਚਾਹੇ ਬॉयਜ਼ ਕਾਲਜ ਦੇ ਨਾਮ ਤੋਂ ਜਾਣਿਆ ਜਾਂਦਾ। ਤੇ ਤੀਆਂ ਆਪਾਂ 8 ਸਾਲ ਬਾਅਦ ਇਹ ਰਿਵਾਈਵ ਕਰ ਰਹੇ ਹਾਂ, ਜਿਹਦੇ ਵਿੱਚ ਆਫ ਸਟੇਜ ਆਈਟਮ ਆਪਾਂ ਰੱਖੀਆਂ ਹੋਈਆਂ, ਕੋਈ ਮਹਿੰਦੀ ਹੈ, ਸਿਲਾਈ ਕਢਾਈ ਹੈ, ਰੰਗੋਲੀ ਹੈ। ਤੇ ਉਸ ਤੋਂ ਬਾਅਦ ਆਪਾਂ ਇੱਕ ਪਲੇਟਫਾਰਮ ਇਹਨਾਂ ਨੂੰ ਓਪਨ ਕੈਂਪਸ 'ਚ ਦਿੱਤਾ ਹੋਇਆ ਕਿ ਆਪਣੀਆਂ ਫੀਲਿੰਗ ਨੂੰ ਐਕਸਪ੍ਰੈਸ ਕਰਦੇ ਹੋਏ ਪੂਰਾ ਗਿੱਧਾ ਭੰਗੜਾ ਪਾਓ। ਬਾਹਰੋਂ ਆਪਾਂ ਪ੍ਰੋਫੈਸ਼ਨਲ ਵੀ ਇੱਕ ਬੁਲਾਏ ਹੋਏ ਆ, ਜਿਹਦੇ ਨਾਲ ਉਹ ਸਾਰੇ ਕੈਂਪਸ ਦੇ ਵਿੱਚ ਆਪਣਾ ਆਡੀਓ ਸਿਸਟਮ ਦੇ ਨਾਲ ਹੀ ਬੱਚਿਆਂ ਨੂੰ ਰੰਗਾ ਰੰਗ ਪ੍ਰੋਗਰਾਮ ਦੇ ਵਿੱਚ ਕਰ ਰਹੇ। ਔਰ ਹਾਲ ਦੇ ਵਿੱਚ ਫਾਈਨਲੀ ਸਾਡਾ ਮੇਨ ਕਲਚਰਲ ਸ਼ੋਅ ਹੈ, ਗਰੁੱਪ ਡਾਂਸ ਹੈ, ਟ੍ਰੈਡੀਸ਼ਨਲ ਹੈ, ਇਹ ਸਾਰੀਆਂ ਚੀਜ਼ਾਂ। ਔਰ ਇਹਨਾਂ ਦੇ ਲਈ ਆਪਾਂ ਸਟਾਲ ਦਾ, ਗੋਲ ਗੱਪੇ ਦਾ, ਟਿੱਕੀਆਂ ਦਾ ਬੰਦੋਬਸਤ ਕੀਤਾ ਹੋਇਆ ਲੜਕੀਆਂ ਲਈ, ਸਟੂਡੈਂਟਸ ਲਈ। ਤੇ ਸਾਡੇ ਆਨਰੇਬਲ ਜੋ ਮੈਨੇਜਮੈਂਟ ਦੇ ਮੈਂਬਰ ਨੇ, ਉਹਨਾਂ ਦੀਆਂ ਵਾਈਫਸ ਨੂੰ ਆਪਾਂ ਸਪੈਸ਼ਲੀ ਇਨਵਾਈਟ ਕੀਤਾ। ਮੇਰੇ colleague principal AS college for women ਤੋਂ ਮੇਰੀ ਆਪਣੀ ਵਾਈਫ ਪੁਨੀਤ ਸ਼ਰਮਾ, ਔਰ ਸਾਰੇ ਆਪਾਂ ਰਲ ਮਿਲ ਕੇ ਇਸ ਨੂੰ ਤਿਉਹਾਰ ਨੂੰ ਮਨਾਉਣ ਦੀ ਆਪਾਂ ਪ੍ਰਣ ਲਿੱਤਾ ਸੀ, ਕਿਉਂਕਿ ਪ੍ਰਧਾਨ ਜੀ ਨੂੰ ਜਦੋਂ ਮੈਂ ਕਿਹਾ ਕਿ ਬਈ ਚੀਫ ਗੈਸਟ ਦੱਸੋ, ਇਸ ਕਹਿੰਦੇ ਜੀ ਕੋਈ ਚੀਫ ਗੈਸਟ ਨਹੀਂ, ਸਾਰੀਆਂ ਵਿਮਨ ਹੀ ਚੀਫ ਗੈਸਟ ਨੇ, ਉਹਨਾਂ ਨੂੰ ਆਪਾਂ ਓਨਰ ਕਰਾਂਗੇ। ਤਾਂ ਉਹਨਾਂ ਦੀ ਆਪਾਂ ਇਸ ਵੈਲਿਊਏਬਲ ਜੋ ਥਾਟਫੁਲ ਰਿਸਪੌਂਸ ਨੂੰ ਵੀ ਵੈਲਿਊ ਕਰਦੇ ਹਾਂ। ਤੇ ਇਸ ਸਾਰੇ ਇਸ ਸਪਿਰਿਟ ਦੇ ਨਾਲ ਆਪਾਂ ਇਹਨੂੰ ਬੜਾ ਵਧੀਆ ਮਨਾ ਰਹੇ ਹਾਂ। ਥੋੜ੍ਹੀ ਦੇਰ ਲਈ ਹਾਲਟ ਹੋਇਆ ਬਾਰਿਸ਼ ਦਾ, ਉਹ ਬਾਰਿਸ਼ ਵੀ ਸਾਡਾ ਹੀ ਪਾਰਟ ਸੀ। ਆਪਾਂ ਬੇਨਤੀ ਕੀਤੀ ਸੀ ਥੋੜ੍ਹੀ ਬਾਰਿਸ਼ ਵੀ ਪੈ ਜਾਵੇ ਤਾਂ ਕਿ ਸਾਰਾ ਜਿਹੜਾ ਨਾ ਇਨ ਸਪਿਰਿਟ ਲਾਗੂ ਹੋਵੇ ਇਹ। ਸੋ ਆਫ ਸਟੇਜ ਆਈਟਮਾਂ ਵੀ ਹੈ, ਬਾਰਿਸ਼ ਵੀ ਹੈ, ਬਾਰਿਸ਼ ਰੁਕ ਵੀ ਗਈ ਹੈ, ਫਿਰ ਰਿਜ਼ਿਊਮ ਹੋ ਰਿਹਾ। ਸੋ ਇਸ ਤਰੀਕੇ ਨਾਲ ਆਪਾਂ ਹੱਸਦਾ ਵਸਦਾ ਰੰਗਲਾ ਪੰਜਾਬ, ਜੋ ਪੰਜਾਬ ਸਰਕਾਰ ਦਾ ਇੱਕ ਨਾਅਰਾ ਹੈ, ਉਹਨੂੰ ਇੰਪਲੀਮੈਂਟ ਕਰ ਰਹੇ ਹਾਂ।
ਬਹੁਤ ਵਧੀਆ ਸਰ ਨੇ ਗੱਲ ਦੱਸੀ ਹੈ ਕਿ ਸ਼ੋਅ ਸਟਾਪਰ ਵੀ ਸਾਡੀਆਂ ਬੱਚੀਆਂ ਨੇ, ਸ਼ੋਅ ਸਟਾਰਟਰ ਵੀ ਸਾਡੀਆਂ ਬੱਚੀਆਂ ਨੇ। ਤੇ ਉਸ ਤੋਂ ਬਾਅਦ ਜਿਹੜਾ ਪ੍ਰੋਗਰਾਮ ਹੈ ਆਫ ਸਟੇਜ ਔਨ ਸਟੇਜ ਬਹੁਤ ਵਧੀਆ ਢੰਗ ਦੇ ਨਾਲ ਉਲੀਕਿਆ ਗਿਆ, ਉਸ ਦੀਆਂ ਝਲਕੀਆਂ ਵੀ ਤੁਹਾਨੂੰ ਬਹੁਤ ਜਲਦ ਦਿਖਾਵਾਂਗੇ। Thank you ਜੀ, thank you very.
ਇੱਕੋ ਲਿਆਈ ਹੈ।
Line in. Line in.
ਇਕੱਠੀਆਂ ਹੋਣ ਦਾ ਪਰਜਾਈਆਂ ਹੋ ਇੱਕ ਦੂਜੀ ਨੂੰ।
ਸਾਡਾ।
We always have your support, ma'am. She is a multidimensional personality. She has been a very active politician. She has been the Vice President of MC Khanna and also served as President of Municipal Council Khanna. A very warm welcome to you, ma'am. We also welcome their daughter-in-law, Mrs. Malvika Dhamija ji. A very warm welcome to you, ma'am. We welcome our college secretary, Shri Ajay Sood ji, who is always there for us, who is always inspiring us, and we extend heartiest welcome to Mrs. Manisha Sood ji, the better half of our college secretary, Shri Ajay Sood ji. Madam Manisha Sood ji has been a social worker, a renowned social worker.
शुभ्रवस्त्रावृता या वीणावरदण्डमण्डितकरा या श्वेतपद्मासना या ब्रह्माच्युतशङ्करप्रभृतिः देवैः सदा वन्दिता सा मां पातु सरस्वती भगवती निःशेषजाड्यापहा। शुक्लां ब्रह्मविचारसारपरमा आद्यां जगद्व्यापिनीं
I request Dean of Cultural Activities, Dean Co-Curricular Activities, Professor Ravinderjit Singh ji, to kindly accompany the guests on the stage.
हस्ते स्फाटिकमालिकां विदधतीं पद्मासने संस्थितां वन्दे तां परमेश्वरीं भगवतीं बुद्धिप्रदां शारदां।
या कुन्देन्दुतुषारहार।
ਸੋ AS college ਵਾਲਿਓ, ਸਾਰੇ ਕਾਇਮ ਹੋ? ਕਿਆ ਬਾਤ ਹੈ! ਸੋ ਬਹੁਤ ਸੋਹਣੀਆਂ ਮੁਟਿਆਰਾਂ ਸਜੀਆਂ ਹੋਈਆਂ ਨੇ। ਸੋ
ਉਹਦੇ ਪੱਤੇ ਪੱਤੇ ਦੀ ਸ਼ੇਪ ਦੀਆਂ ਬੁੱਲੀਆਂ, ਤੇਰੇ ਅੱਗੇ ਸੰਗ ਦੀਆਂ ਨਹੀਂਓ ਖੁੱਲੀਆਂ। ਨਿੰਮ ਦੇ ਪੱਤੇ ਦੀ ਸ਼ੇਪ ਦੀਆਂ ਬੁੱਲੀਆਂ। ਤੇਰੀ ਬੱਲੇ ਬੱਲੇ ਹੋ, ਤੇਰੇ ਕੱਲੇ ਕਾਕ ਸ਼ੌਕ ਤੇ ਦਿਲ ਤੇ ਹੋਣੇ ਵਾਲਾ ਮੁੰਡਾ ਮਰਦਾ ਪਿੰਡਾਂ ਵਿੱਚੋਂ, ਪਿੰਡਾਂ ਵਿੱਚੋਂ, ਪਿੰਡਾਂ ਵਿੱਚੋਂ। ਤੇਰੇ ਜ਼ਿੰਦਗੀ।
ਤੇਰੇ ਸਾਹ ਸੱਜਣਾ ਦਿਲ ਦਾ ਸੁਣਾ, ਸ਼ਾਦਾ ਕਿਧਰੇ ਦੁਨੀਆ ਜਾ ਸੁਨੇਹਾ ਮੈਂ ਪਾਵਾਂ, ਤੇਰੀ ਢੋਲ ਨਾ ਹੋਵਾਂ, ਸਦਾ ਵਿੱਚ ਚੂਰ ਨਾ ਹੋਵਾਂ।
ਤੋਂ ਮਿੱਠਾ।
ਹੁਣ ਮਹਿੰਗੇ ਪੈਂਦੀ। ਕਣਕ ਦੀ ਰਾਖੀ ਮੁੰਡਿਆ, ਹੁਣ ਮਹਿੰਗੇ ਪੈਂਦੀ। ਕਣਕ ਦੀ ਰਾਖੀ ਮੁੰਡਿਆ, ਹੁਣ ਮਹਿੰਗੇ ਪੈਂਦੀ। ਓਏ ਕਦੀ ਉਡਾਵਾਂ ਤਿੱਤਰ ਬਟੇਰੇ, ਅਤੇ ਕਦੀ ਉਡਾਵਾਂ ਕਾਂ। ਉਹ ਜਿੰਦ ਮਲੂਕ ਜਾਈਏ ਮੇਰੀ, ਵੇ ਮੈਂ ਕਿੱਧਰ ਕਿੱਧਰ ਜਾਵਾਂ। ਓਏ ਮਾਰ ਕੇ ਛਾਲਾਂ ਜਾਵਾਂ ਤੇਰੀ ਝਾਂਜਰ ਲੈਂਦੇ। ਚੁੰਨੀ ਮੇਰੀ ਨਾਲ ਆਕਾਸ਼ਾਂ ਛੋ ਛੋ ਮੁੜਦੀ ਬੀਬਾ ਵੇ। ਹੁਸਨ ਜਵਾਨੀ ਦੋ ਦਿਨ ਰਹਿੰਦੀ, ਫੇਰ ਨਾ ਜੁੜਦੀ ਬੀਬਾ ਵੇ। ਚੰਨ ਤਾਰਿਆਂ, ਹਾਏ ਵੇ, ਚੰਨ ਤਾਰਿਆਂ ਦੇ ਨਾਲੋਂ ਵੱਧ।
घूमे गोरी, घूमे गोरी, चली कहाँ चोरी चोरी, हवा से है बंधी डोरी रे।
ਕਿਨਾਰੇ ਲੈ ਜਾਣੀਆਂ ਹਾਏ। ਹਾਏ ਵੇ ਮੇਰਿਆ ਡਾਢਿਆ ਰੱਬਾ, ਕਿਹੜਾ ਜੰਮਿਆ ਕਿਨਾਰੇ ਲੈ ਜਾਣੀਆਂ ਹਾਏ।
ਕਿਉਂ ਨਹੀਂ ਪੈਂਦੀ, ਕਿਉਂ ਨਹੀਂ ਪੈਂਦੀ?
ਓਏ ਕਦੇ ਉਡਾਵਾਂ ਤਿੱਤਰ ਬਟੇਰੇ, ਅਤੇ ਕਦੇ ਉਡਾਵਾਂ ਕਾਂ। ਉਹ ਜਿੰਦ ਮਲੂਕ ਜਾਈਏ ਮੇਰੀ, ਵੇ ਮੈਂ ਕਿੱਧਰ ਕਿੱਧਰ ਜਾਵਾਂ। ਓਏ ਮਾਰ ਕੇ ਛਾਲਾਂ ਜਾਵਾਂ ਤੇ ਮੇਰੀ ਝਾਂਜਰ ਲੈਂਦੇ। ਓਏ ਮਾਰ ਕੇ ਛਾਲਾਂ ਜਾਵਾਂ ਤੇ ਮੇਰੀ ਝਾਂਜਰ ਲੈਂਦੇ। ਤੇਰੀ ਕਣਕ ਦੀ ਰਾਖੀ ਮੁੰਡਿਆ, ਹੁਣ ਮਹਿੰਗੇ ਪੈਂਦੀ।
Mixing, mixing, mixing.
ਉਹ ਗੱਭਰੂ ਨਾ ਬੋਲੇ, ਗੱਲਾਂ ਕੰਨ ਨਾਲ ਕਰਦਾ ਨੀ, ਰੂਪ ਤੇਰਾ ਟੱਕਰਾ ਜਾਂ ਚੰਨ ਨਾਲ ਕਰਦਾ। ਦੁਬਈ ਵਾਲੇ ਸੋਨੇ ਦਾ ਤੂੰ ਸਿੱਕਾ ਬਣੀ ਪਈ ਐ ਨੀ ਸਾਹਾਂ ਦਿਆ।
I request Mrs. Manisha Sood to kindly come on the stage. Now I invite on stage Mrs. Naveen Thamman, wife of our Vice President of Managing Committee, Shri Naveen Thamman ji. Mrs. Thamman, Mrs. Neetu Thamman ji, Neeru. I'm sorry, Mrs. Indu Thamman ji.
Saurabh.
Madam Shalu Kalia, she is women empowerment personified. You can see she has been elected. It's the first time that a woman candidate has been elected in the managing committee. So big thank, big round of applause for her. Now we'd like to invite
Thank you, ma'am. ਹੁਣ ਮੈਂ ਬੁਲਾਉਣਾ ਚਾਹੂੰਗੀ ਮਿਸ ਅਚਲਾ, ਵਾਈਫ ਆਫ। ਇਸ ਤੋਂ ਅਗਲਾ ਮੈਂ ਨਾਂ ਲਵਾਂਗੀ ਸਾਡੇ ਕਾਲਜ ਦੀ ਪਾਵਰ ਜਿੱਥੋਂ ਚੱਲਦੀ ਹੈ, Mrs Principal Sir, Madam Puneet Sharma ji. Please welcome, ma'am. Thank you, ma'am. ਤੇ ਅਗਲਾ ਨਾਮ ਮੈਂ ਲੈਣ ਜਾ ਰਹੀ ਹਾਂ ਪ੍ਰਿੰਸੀਪਲ ਰਣਜੀਤ ਕੌਰ, AS College for Women.
Now I'd like to invite daughter-in-law of our President Sir, Shri Sanjeev Dhamija ji, Mrs. Malvika Dhamija. And now I'd like to invite daughter-in-law of our Vice President, Shri Naveen Khamman ji, Mrs. Sucheta Khamman. ਬੱਚੇ, ਤਾੜੀਆਂ ਵਜਾਓ, ਕਿੰਨਾ ਵਧੀਆ ਲੱਗਦਾ ਤੁਸੀਂ ਕਲੈਪ ਕਰਦੇ ਹੋ। And this function, which is a successful event, is getting wide coverage through our media persons. We'd like to invite Mr. Vicky Vadera ji.
ਮੈਂ ਬੇਨਤੀ ਕਰਦਾ ਸ਼ੰਮੀ ਅਰੋੜਾ ਜੀ ਨੂੰ, ਉਹਨਾਂ ਨੂੰ ਅਵਾਰਡ ਆਫ ਆਨਰ ਦੇ ਲਈ ਅਸੀਂ ਸਟੇਜ ਤੋਂ ਸੱਦਾ ਦਿੰਦੇ। ਉਹ ਸਾਰੇ ਹੀ ਅਧਿਆਪਕ।
ਇੱਕ ਉਹ ਕਹਿੰਦੇ ਨੇ ਸਿਫਾਰਸ਼ ਤੇ, ਕਹਿੰਦੇ ਹਿੰਦੀ Song ਵੀ ਜ਼ਰੂਰ ਲਾਉਣਾ। ਹਾਂਜੀ, ਪੰਜਾਬੀ ਵੀ ਵਿੱਚ ਵਿੱਚ ਆਪਾਂ, ਵਿੱਚ ਵਿੱਚ ਹਿੰਦੀ, ਵਿੱਚ ਵਿੱਚ ਪੰਜਾਬੀ। हाँ, कोई हसीना जब रूठ जाती है तो और भी हसीन हो जाती है। कोई हसीना जब रूठती है तो और भी हसीन हो जाती है। देश से राजी जब छूट।